ਵਾਈਪਸ ਆ ਗਏ ਆ, ਫੇਸ਼ੀਅਲ ਵਾਈਪਸ।
ਹਾਂਜੀ।
ਫਲੇਵਰ ਤੁਹਾਨੂੰ ਸਾਰੇ ਮਿਲਣਗੇ A to Z। ਬਾਜ਼ਾਰੋਂ ਤੁਸੀਂ ਮੈਡੀਕਲ ਦਾ ਸੌ ਰੁਪਏ ਦਾ ਲੈਂਦੇ ਹੋ, ਤੁਹਾਨੂੰ ਪੈਣਾ ਅਠਾਰਾਂ ਰੁਪਏ ਦਾ।
ਹੂੰ
ਡੈਨਵਰ ਜਾਰ ਵੱਡਾ ਵੀ ਆ ਗਿਆ।
ਹਾਂਜੀ।
ਡੈਨਵਰ ਜਾਰ ਵੱਡੇ ਦੇ ਉੱਤੇ ਐਮ ਆਰ ਪੀ ਹੈਗੀ ਢਾਈ ਸੌ ਰੁਪਈਆ।
ਓਕੇ ਬਾਈ।
ਫਰੈਸ਼ ਰੇਟ ਦਾ ਮਾਲ ਆ ਗਿਆ।
ਹੂੰ
ਢਾਈ ਸੌ ਵਾਲਾ ਤੁਹਾਨੂੰ ਦੋ ਸੌ ਰੁਪਏ ਦਾ ਸੈੱਟ ਹੈ। ਦੋ ਸੌ ਦੇ ਦੋ, ਇੱਕ ਨਾਲ ਇੱਕ ਫ੍ਰੀ।
ਓਕੇ ਬਾਈ।
ਇਹ ਓਨੀਅਨ ਸ਼ੈਂਪੂ, ਓਨੀਅਨ ਆਇਲ, ਚਾਲੀ ਚਾਲੀ ਰੁਪਏ, ਤਿੰਨ ਤਿੰਨ ਸੌ ਰੁਪਏ ਐਮ ਆਰ ਪੀ, ਚੈੱਕ ਕਰੋ।
ਹਾਂਜੀ। ਓਕੇ।
ਦੁਬਈ ਦਾ ਡੀਓ ਆ ਗਿਆ।
ਹਾਂਜੀ।
ਤਿੰਨ ਸੌ ਵਾਲਾ ਤੁਹਾਨੂੰ ਕਿੰਨੇ ਦਾ ਪੈਣਾ? ਸੌ ਰੁਪਏ ਦਾ।
ਓਕੇ।
ਹੈਂਗਿੰਗ ਦੇ ਵਿੱਚ ਫੇਸ ਵਾਸ਼ ਆ ਗਏ ਆ।
ਓਕੇ ਬਾਈ।
ਇਹਦੇ ਵਿੱਚ ਤਿੰਨ ਚਾਰ ਤਰ੍ਹਾਂ ਦੇ ਫਲੇਵਰ ਹੈ।
ਹਾਂਜੀ।
ਇੱਕ ਦੇ ਉੱਤੇ ਪੈਂਹਠ ਰੁਪਏ ਐਮ ਆਰ ਪੀ ਹੈ।
ਓਕੇ ਬਾਈ।
ਇੱਕ ਪੀਸ ਦੇ ਉੱਤੇ ਪੈਂਹਠ ਰੁਪਏ ਐਮ ਆਰ ਪੀ ਹੈ ਤੇ ਪੰਤਾਲੀ ਰੁਪਏ ਦੇ ਤਿੰਨ ਪੀਸ ਹੈ।
ਬੱਲੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਫੀਲਡਗੰਜ ਤੇ ਦਿਖਾਉਂਦੇ ਹਾਂ ਤੁਹਾਨੂੰ ਹੋਰ ਕੌਸਮੈਟਿਕ ਦਾ ਸਮਾਨ ਕਾਫੀ ਆਇਆ ਹੋਇਆ ਸਾਗਰ ਕੋਲੇ, ਤੇ ਆ ਜਾਓ, ਵੀਡੀਓ ਨਾਲ ਬਣੇ ਰਹੋ। ਹਾਂਜੀ ਸਾਗਰ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ? ਠੀਕ ਹੋ ਮੇਰੇ ਭਰਾ, ਮੇਰੀਆਂ ਭੈਣਾਂ? ਤੇ ਇਹ ਦੇਖੋ, ਤੁਹਾਨੂੰ ਅੱਜ ਵਧੀਆ ਵਧੀਆ ਸੌਦੇ ਦਿਖਾਉਂਦੇ ਆ। ਗਰਮੀਆਂ ਆ ਗਈਆਂ, ਡੈਨਵਰ ਆ ਗਿਆ, ਪਾਊਡਰ ਬਹੁਤ ਆ ਗਏ ਨੇ, ਸਿਰਮ ਆ ਗਏ ਆ। ਡੈਨਵਰ ਦਾ ਜਾਰ ਤੁਹਾਨੂੰ ਕਿੰਨੇ ਦਾ ਪੈਣਾ? ਇੱਕ ਸੌ ਪੰਤਾਲੀ ਰੁਪਏ ਦਾ, ਇੱਕ ਸੌ ਪੰਤਾਲੀ, ਚੌਵੀ ਪੀਸ ਦਾ ਜਾਰ।
ਓਕੇ ਬਾਈ, ਠੀਕ ਹੈ ਬਾਈ। ਪੈਸੇ ਕਿੰਨੇ ਦਾ ਇਹ?
ਉੱਦਾਂ ਬਾਜ਼ਾਰੋਂ ਤੁਸੀਂ ਇੱਕ ਸੌ ਪਚਾਨਵੇਂ ਰੁਪਏ ਦਾ ਲੈਣਾ, ਤੁਹਾਨੂੰ ਇੱਕ ਸੌ ਪੰਤਾਲੀ ਰੁਪਏ। ਇਹ ਦੇਖੋ, ਐਨਜੋ ਆਈ ਹੋਈ ਹੈ।
ਓਕੇ। ਹੂੰ।
ਐਨਜੋ ਕਿੰਨੇ ਦੀ ਪੈਣੀ? ਸੱਠ ਰੁਪਏ ਦੀ। ਆਹ ਸਾਰਾ ਸਿਰਮ ਆਇਆ, ਰੋਜ਼ ਵਾਟਰ ਆਇਆ।
ਓਕੇ।
ਇਹ ਚੈੱਕ ਕਰੋ। ਇਹ ਓਨੀਅਨ ਸ਼ੈਂਪੂ, ਓਨੀਅਨ ਆਇਲ, ਚਾਲੀ ਚਾਲੀ ਰੁਪਏ, ਤਿੰਨ ਤਿੰਨ ਸੌ ਰੁਪਏ ਐਮ ਆਰ ਪੀ, ਚੈੱਕ ਕਰੋ।
ਹਾਂਜੀ। ਓਕੇ ਬਾਈ।
ਫਰੈਸ਼ ਰੇਟ ਦਾ ਮਾਲ ਹੋਏਗਾ, ਚਾਲੀ ਰੁਪਏ ਸਿਰਫ।
ਠੀਕ ਆ ਬਾਈ।
ਠੀਕ ਹੈ ਜੀ। ਇੱਧਰ ਆ ਸੋਫੀ ਆ ਗਿਆ ਆਪਣੇ ਕੋਲ।
ਹੂੰ।
ਸੋਫੀ ਸੋਫੀ ਪੈਡ ਆ ਗਿਆ ਆਪਣੇ ਕੋਲ।
ਓਕੇ।
ਸੋਫੀ ਐਂਟੀ ਬੈਕਟੀਰੀਆ ਤੁਹਾਨੂੰ ਕਿੰਨੇ ਦਾ ਪੈਣਾ? ਬਿਆਲੀ ਰੁਪਏ ਐਮ ਆਰ ਪੀ, ਤੀਹ ਰੁਪਏ ਦਾ।
ਓਕੇ ਬਾਈ।
ਠੀਕ ਹੈ ਜੀ। ਇੱਧਰ ਆ ਜਾਓ। ਸੋਫੀ ਪੈਂਤੀ ਵਾਲਾ ਤੁਹਾਨੂੰ ਕਿੰਨੇ ਦਾ ਪੈਣਾ? ਚੌਵੀ ਰੁਪਏ ਦਾ। ਆ ਵਾਈਪਸ ਆ ਗਏ ਆ, ਫੇਸ਼ੀਅਲ ਵਾਈਪਸ।
ਹਾਂਜੀ।
ਫਲੇਵਰ ਤੁਹਾਨੂੰ ਸਾਰੇ ਮਿਲਣਗੇ A to Z। ਬਾਜ਼ਾਰੋਂ ਤੁਸੀਂ ਮੈਡੀਕਲ ਦਾ ਸੌ ਰੁਪਏ ਦਾ ਲੈਂਦੇ ਹੋ, ਤੁਹਾਨੂੰ ਪੈਣਾ ਅਠਾਰਾਂ ਰੁਪਏ ਦਾ।
ਹੂੰ। ਓਕੇ ਬਾਈ।
ਠੀਕ ਹੈ ਜੀ।
ਹੂੰ।
ਉਹ ਵੈਕਸ ਪੱਟੀਆਂ, ਤੁਹਾਨੂੰ ਪਤਾ ਹੀ ਹੈ ਵੈਕਸ ਪੱਟੀ ਡੇਢ ਸੌ ਰੁਪਏ ਐਮ ਆਰ ਪੀ, ਮੋਟੀ ਪੱਟੀ ਹੋਏਗੀ, ਤੁਹਾਨੂੰ ਪੈਣੀ ਪੈਂਤੀ ਰੁਪਏ ਦੀ।
ਹਾਂਜੀ। ਹਾਂਜੀ।
ਡੈਨਵਰ ਜਾਰ ਵੱਡਾ ਵੀ ਆ ਗਿਆ।
ਹਾਂਜੀ।
ਡੈਨਵਰ ਜਾਰ ਵੱਡੇ ਦੇ ਉੱਤੇ ਐਮ ਆਰ ਪੀ ਹੈਗੀ ਢਾਈ ਸੌ ਰੁਪਈਆ।
ਓਕੇ ਬਾਈ।
ਫਰੈਸ਼ ਰੇਟ ਦਾ ਮਾਲ ਆ ਗਿਆ।
ਹੂੰ।
ਢਾਈ ਸੌ ਵਾਲਾ ਤੁਹਾਨੂੰ ਦੋ ਸੌ ਰੁਪਏ ਦਾ ਸੈੱਟ ਹੈ। ਦੋ ਸੌ ਦੇ ਦੋ, ਇੱਕ ਨਾਲ ਇੱਕ ਫ੍ਰੀ, ਚੌਵੀ ਘੰਟੇ ਐਡ ਹੈ ਟੀਵੀ ਤੇ।
ਓਕੇ ਬਾਈ। ਓਕੇ ਬਾਈ।
ਛੋਟਾ ਵੀ ਆ ਗਿਆ, ਛੋਟਾ ਤੁਹਾਨੂੰ ਪੈਣਾ ਸੌ ਰੁਪਏ ਦਾ। ਦੁਬਈ ਦਾ ਡੀਓ ਆ ਗਿਆ।
ਹਾਂਜੀ।
ਤਿੰਨ ਸੌ ਵਾਲਾ ਤੁਹਾਨੂੰ ਕਿੰਨੇ ਦਾ ਪੈਣਾ? ਸੌ ਰੁਪਏ ਦਾ।
ਓਕੇ ਬਾਈ।
ਮਾਲ ਬਹੁਤ ਆਇਆ ਹੋਇਆ।
ਇਹ ਦੇਖੋ, ਆ ਫੇਸ ਵਾਸ਼ ਆ ਗਏ ਹੈਂਗਿੰਗ 'ਚ।
ਹਾਂਜੀ।
ਹੈਂਗਿੰਗ ਦੇ ਵਿੱਚ ਫੇਸ ਵਾਸ਼ ਆ ਗਏ ਆ।
ਓਕੇ ਬਾਈ।
ਇਹਦੇ ਵਿੱਚ ਤਿੰਨ ਚਾਰ ਤਰ੍ਹਾਂ ਦੇ ਫਲੇਵਰ ਹੈ।
ਹਾਂਜੀ।
ਇੱਕ ਦੇ ਉੱਤੇ ਪੈਂਹਠ ਰੁਪਏ ਐਮ ਆਰ ਪੀ ਹੈ।
ਓਕੇ ਬਾਈ।
ਇੱਕ ਪੀਸ ਦੇ ਉੱਤੇ ਪੈਂਹਠ ਰੁਪਏ ਐਮ ਆਰ ਪੀ ਹੈ ਤੇ ਪੰਤਾਲੀ ਰੁਪਏ ਦੇ ਤਿੰਨ ਪੀਸ ਹੈ।
ਬੱਲੇ ਮੈਂ ਪੰਤਾਲੀ।
ਠੀਕ ਹੈ ਜੀ, ਕੰਪਨੀ ਦਾ ਮਾਲ ਹੋਏਗਾ, ਫਰੈਸ਼ ਰੇਟ ਦਾ ਮਾਲ ਹੈ। ਪੈਂਹਠ ਰੁਪਏ ਵਾਲਾ ਸਿਰਫ ਪੰਦਰਾਂ ਰੁਪਏ ਦਾ ਪੈ ਗਿਆ ਤੁਹਾਨੂੰ। ਆ ਇੱਤਰ ਆ ਗਏ, ਇੱਤਰ ਤੁਹਾਨੂੰ ਪੈਣੇ ਨੱਬੇ ਨੱਬੇ ਰੁਪਏ ਦੇ।
ਓਕੇ ਬਾਈ।
ਆ ਨੱਬੇ ਰੁਪਏ ਦਾ ਇੱਤਰ ਆ ਵੱਡਾ, ਔਰ ਢਾਈ ਤਿੰਨ ਸੌ ਰੁਪਏ ਦਾ ਸੇਲ ਹੁੰਦਾ।
ਓਕੇ।